ਉਹ ਕਾਕਾ, ਇੱਧਰ ਆ।
ਹਾਂਜੀ ਪਾਪਾ ਜੀ।
ਡਰਦਾ ਕਿਉਂ ਮੈਂ ਤੋਂ?
ਨਹੀਂ, ਡਰ ਨਹੀਂ ਡਿਆ, ਕੀ ਹੋਇਆ?
ਸਾਡੇ ਘਰ ਨਾ ਅੱਜ ਕਿਰਾਏਦਾਰਾਂ ਨੇ ਆਉਣਾ ਹੀ, ਉਹਨਾਂ ਨੂੰ ਮੇਰਾ ਰੂਮ ਵਿਖਾ ਦੀ, ਮੈਂ ਕਿਰਾਏ ਤੇ ਦੇਣਾ ਹੀ।
ਤੇ ਕਿਰਾਇਆ ਵੀ ਲੈਣਾ ਉਹਨਾਂ ਕੋਲ?
ਤੂੰ ਨਾ ਪੈਸੇ ਫੜੀ, ਤੂੰ ਨਾ ਪੈਸੇ ਫੜੀ, ਤੂੰ ਬਸ ਉਹਨਾਂ ਨੂੰ ਰੂਮ ਵਿਖਾਈ, ਪੈਸੇ ਮੈਂ ਆਪੇ ਫੜ ਦੂੰ। ਮੈਂ ਗਰੋਸਰੀ ਲੈ ਆਵਾਂ।
ਚਲੋ ਠੀਕ ਹੈ, ਤੁਸੀਂ ਜਾਓ ਲੈ ਆਓ ਗਰੋਸਰੀ, ਮੈਂ ਵਿਖਾ ਦੂੰਗਾ ਉਹਨਾਂ ਨੂੰ ਕਮਰਾ।
ਉਹ ਭਾਜੀ, ਤੁਹਾਡੀ ਘਰ ਦੀ ਐਡ ਵੇਖੀ ਸੀ ਮਾਰਕੀਟ ਪਲੇਸ ਤੇ।
ਕਦੋਂ ਕੋ ਵੇਖੀ ਸੀ?
ਆ ਭਾਜੀ, ਹੋ ਗਏ ਦੋ ਕੁ ਦਿਨ।
ਗਲਤ ਗੱਲ, ਏਦਾਂ ਕਿਸੇ ਦੀ ਐਡਾਂ ਨਹੀਂ ਵੇਖੀ ਆ।
ਭਾਜੀ, ਤੁਸੀਂ ਪਾਈ ਆ, ਵੇਖਣ ਨੂੰ ਪਾਈ ਆ।
ਹਾਂਜੀ, ਦੱਸੋ।
ਮੈਂ ਘਰ ਵੇਖਣਾ ਸੀ ਤੁਹਾਡਾ।
ਭਾਜੀ, ਪਹਿਲਾਂ ਤੁਸੀਂ ਮਾਰਕੀਟ ਪਲੇਸ ਤੇ ਸਾਡੀ ਐਡ ਵੇਖੀ ਆ, ਹੁਣ ਘਰ ਵੇਖਣਾ, ਤੁਸੀਂ ਤਾਂ ਤਮਾਸ਼ੇ ਵੇਂਦੇ ਜੇ। ਤੁਸੀਂ ਕਹੋ ਮੈਂ ਰਿਹਾਇਸ਼ ਕਰਨੀ ਆ, ਮੈਂ ਕਿਰਾਏ ਤੇ ਲੈਣਾ ਆ।
ਕਿਰਾਏ ਤੇ ਲੈਣਾ ਭਾਜੀ।
ਹਾਂਜੀ, ਦੇ ਦਾਂਗੇ ਭਾਜੀ। ਕੰਮ ਕੁਮ ਕੀ ਕਰਦੇ ਜੇ?
ਕੰਮ ਭਾਜੀ ਮੈਂ ਕਰਦਾ ਗਰੋਸਰੀ ਸਟੋਰ ਤੇ।
ਚੁੱਕਦੇ ਉੱਥੋਂ ਗਰੋਸਰੀ?
ਹਾਂਜੀ ਭਾਜੀ, ਚੁੱਕ ਕੇ ਰੱਖੀ ਦੀ ਸਾਈਡ ਤੇ।
ਮੈਂ ਸਮਝਿਆ ਚੋਰੀ ਕਰਦਾ ਅੰਤਰਾ। ਅੱਛਾ, ਚੁੱਕ ਕੇ ਸਾਈਡ ਤੇ ਰੱਖਦੇ ਜੀ। ਕਿਉਂ, ਪਹਿਲੇ ਗਲਤ ਲੱਗੀ ਹੁੰਦੀ ਆ?
ਹਾਂਜੀ।
ਗਲਤ ਕੌਣ ਲਾਉਂਦਾ?
ਕਸਟਮਰ।
ਕਸਟਮਰਾਂ ਨੂੰ ਮਾੜਾ ਨਹੀਂ ਬੋਲੀ ਜਾਂਦਾ। ਉਹਨਾਂ ਨੂੰ ਸਾਰਾ ਦਿਨ ਤੁਸੀਂ ਉਡੀਕਦੇ ਰਹਿੰਦੇ ਜੇ, ਉਹਨਾਂ ਨੂੰ ਤੁਸੀਂ ਮਾੜਾ ਬੋਲਣ ਦੇ, ਹੁਣ ਉਹ ਵੀਡੀਓ ਵੇਖ ਲੈਣਗੇ ਤੇ ਤੁਹਾਡੇ ਗਰੋਸਰੀ ਸਟੋਰ ਤੇ ਕਦੇ ਨਹੀਂ ਆਉਣਗੇ।
ਭਾਜੀ, ਮੈਂ ਨਾਂ ਨਹੀਂ ਲਿੱਤਾ।
ਕੰਜਰ ਆ ਤੁਸੀਂ। ਤੇਰਾ ਆਪਣਾ ਗਰੋਸਰੀ ਸਟੋਰ ਆ ਕਿ ਤੂੰ ਉੱਥੇ ਲੱਗਾ ਆ?
ਭਾਜੀ, ਮੈਂ ਲੱਗਾ ਉੱਥੇ।
ਮਾਲਕ ਦਾ ਬੰਦ ਕਰਾਏਗਾ। ਆ ਜਾ ਇੱਧਰ ਆ, ਰੂਮ ਵਿਖਾਵਾਂ ਤੈਨੂੰ। ਕੌਣ ਕੌਣ ਰਹਿੰਦੇ ਜੇ ਘਰ 'ਚ?
ਤੁਸੀਂ ਭਾਜੀ, ਮੈਂ ਦੋ ਮੁੰਡੇ ਹੋਰ ਰਹਿੰਦੇ, ਮੇਰੀ ਉਹਨਾਂ ਨਾਲ ਬਣਦੀ ਨਹੀਂ ਗੀ, ਮੈਂ ਤਾਂ ਕਰਕੇ ਵੱਖਰਾ ਘਰ ਲੈਣਾ ਵਾ।
ਵਿਆਹ ਵੀ ਨਹੀਂ ਹੋਇਆ?
ਨਾ ਭਾਜੀ।
ਛੜਾ ਹੀ ਆ ਮੇਰੇ ਵਾਂਗੂ।
ਹਾਂਜੀ ਹਾਂਜੀ, ਪਹਿਲੇ ਆਪ, ਪਹਿਲੇ ਆਪ।
ਪਹਿਲੇ ਆਪ ਤਾਂ ਘਰ ਸਾਡਾ ਤੇ ਅਸੀਂ ਆਪ ਹੀ ਜਾਵਾਂਗੇ ਪਹਿਲੇ। ਪਤਾ ਕੀ, ਚੋਰੀ ਚਾਰੀ ਦਾ ਡਰ ਹੁੰਦਾ ਨਾ, ਕੋਈ ਲੈ ਨਾ ਜਾਈ ਯਾਰ। ਆ ਜਾਓ ਭਾਜੀ, ਆਹ ਰੂਮ ਜੇ, ਆਹ ਅਲਮਾਰੀ ਜੇ, ਆਹ ਗੱਦਾ ਜੇ ਤੇ ਆਹ ਬੈੱਡ ਜੇ ਤੇ ਆਹ ਚਾਦਰ ਜੇ।
ਚਾਦਰ ਭਾਜੀ ਆ।
ਇਹੀ ਕਿਹਾ ਮੈਂ, ਸਰਾਣੇ ਨੂੰ ਚਾਦਰ ਤੇ ਨਹੀਂ ਕਿਹਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ, ਕੀ ਦੱਸੋ, ਕਿਰਾਇਆ ਦੋ ਤੇ ਡਨ ਕਰੀਏ।
ਭਾਈ ਕਿੰਨਾ ਕਿਰਾਇਆ ਭਾਜੀ ਇਹਦਾ?
ਭਾਜੀ, ਕਿਰਾਇਆ ਜਿੰਨਾ ਮਾਰਕੀਟ ਪਲੇਸ ਤੇ ਪਿਆ, ਹੁਣ ਮੇਰਾ ਧਿਆਨ ਨਹੀਂ ਆ ਕਿੰਨਾ ਸੀ।
ਢਾਈ ਸੌ।
ਆ ਨਹੀਂ ਭਾਈ, ਭਾਈ ਪੰਦਰਾਂ ਸੌ ਆ।
ਭਾਜੀ ਇੰਨਾ ਆ ਭਾਈ, ਤੁਸੀਂ ਕਿਹਲੇ ਕੋ ਟੰਗੇ ਥਾਂ ਥਾਂ ਤੇ?
ਪੰਦਰਾਂ ਸੌ ਕਿਰਾਇਆ ਭਾਜੀ। ਭਾਜੀ, ਸਾਡਾ ਕੰਧ ਨਾਲ ਪਿਆਰ ਹੀ ਬੜਾ ਆ, ਕੰਧ ਨੂੰ ਠੋਕ ਕੇ ਰੱਖੀਦਾ ਆ ਕਿ ਜਾਵੇ ਨਾ ਕਿਤੇ। ਤੁਸੀਂ ਸੁਣਿਆ ਨਹੀਂ, ਕੰਧਾਂ ਦੇ ਵੀ ਕੰਨ ਹੁੰਦੇ ਆ।
ਭਾਜੀ, ਕੰਨ ਹੁੰਦੇ, ਪੈਰ ਥੋੜ੍ਹਾ ਹੁੰਦੇ ਜਿਹੜਾ ਤੋਰ ਕੇ ਚੱਲ ਜੂਗੀ ਕਿਤੇ।
ਭਾਜੀ, ਮੂੰਹ ਕਿੱਡਾ ਵੱਡਾ ਤੁਹਾਡਾ ਤੇ ਗੱਲਾਂ ਵੀ ਤੁਸੀਂ ਓਡੀਆਂ ਵੱਡੀਆਂ ਕਰਦੇ ਜੇ। ਤੇ ਚਲੋ ਫਿਰ ਡਨ ਕਰੋ, ਮੈਨੂੰ ਦਿਓ ਕਿਰਾਇਆ ਭਾਜੀ, ਮੈਂ ਫਿਰ ਜਾਵਾਂ।
ਭਾਜੀ, ਇਹ ਇਹ ਵੀ ਨਾਲ ਮਿਲੂਗੀ।
ਮੈਨੂੰ ਵੀ ਨਾਲ ਰੱਖ ਲਓ।
ਆ ਜਾਓ ਭਾਜੀ,
ਹੈਂ, ਟੁੱਟੂ ਵੀ ਨਾਲ ਰੱਖ ਲਓ। ਆ ਤੁਸੀਂ ਆਂਢ ਗੁਆਂਢ ਨੂੰ ਇੱਥੇ ਹੀ ਰੱਖ ਲਓ ਕਮਰੇ 'ਚ, ਸਾਰਾ ਕਿਰਾਇਆ ਤੁਹਾਨੂੰ ਦੇ ਦਿਆ ਕਰਨਗੇ।
ਅੱਧਾ ਅੱਧਾ ਕਿਰਾਇਆ ਦੇ ਦਾਂਗੇ।
ਸਾਰੇ ਪੈਸੇ ਇਕੱਠੇ ਕਰਕੇ ਤੇ ਤੁਸੀਂ ਘਰ ਲੈ ਲਓ ਇੱਕ, ਉਹ 'ਚ ਵੀ ਤੁਸੀਂ ਸਾਰੇ ਟੱਬਰ ਨੂੰ ਰੱਖ ਲਓ, ਸਾਨੂੰ ਰੱਖ ਲਓ। ਭਾਜੀ, ਇੱਕ ਰੂਮ ਆ ਤੇ ਇੱਕ ਰੂਮ ਦੇ ਵਿੱਚ ਤੁਹਾਨੂੰ ਉਹਨਾਂ ਕੁ ਰੂਮ ਮਿਲਣਾ ਆ। ਅਹ ਕਿਰਾਏ ਤੇ ਲੈਣਾ ਤੁਸੀਂ, ਤੁਸੀਂ ਕਿ ਕਿਹੜਾ ਤੁਸੀਂ ਕਿਹੜਾ ਰਜਿਸਟਰੀ ਕਰਾਉਣੀ ਆ?
ਭਾਜੀ, ਮਹਿੰਗਾਈ ਬੜੀ, ਸੋਚਣਾ ਪੈਂਦਾ। ਆ ਤਾਰਾਂ ਕਾਹਦੀਆਂ ਵਾ?
ਇਹ ਭਾਜੀ ਉਧਰੋਂ ਆ ਬਾਰਡਰ ਵੱਲੋਂ ਪਾਸੋਂ ਆਉਣ ਡੀਆਂ ਆ। ਜਦੋਂ ਲੜਾਈ ਲੱਗਦੀ ਨਾ, ਇਹ ਤਾਰਾਂ 'ਚ ਆਵਾਜ਼ ਆਉਂਦੀ ਆ ਵੀ ਛੇਤੀ ਪਹੁੰਚੋ ਬਾਰਡਰ ਤੇ। ਤੁਹਾਨੂੰ ਨਹੀਂ ਪਤਾ ਵੀ ਟੀਵੀ ਦੀਆਂ ਤਾਰਾਂ ਆ।
ਭਾਜੀ, ਟੀਵੀ ਤੇ ਹੈਗਾ ਨਹੀਂ?
ਆਪਣਾ ਲਿਆਉਣਾ, ਹੁਣ ਤੁਹਾਨੂੰ ਟੀਵੀ ਵੀ ਦਈਏ, ਪੰਦਰਾਂ ਸੌ ਦੇ ਵਿੱਚ ਤੁਹਾਨੂੰ ਸਾਰਾ ਕੁਝ ਦੇ ਦਈਏ, ਰਸੋਈ ਵੀ ਬਣਾ ਦਨੇ, ਬਾਥਰੂਮ ਵੀ ਬਣਾ ਦਨੇ ਇਹ 'ਚ।
ਨਹੀਂ ਨਹੀਂ ਭਾਜੀ, ਡਨ ਆ, ਮੈਨੂੰ ਬਹੁਤ ਵਧੀਆ ਲੱਗਾ ਰੂਮ। ਮੈਂ ਤਾਂ ਉਦਾਂ ਹੀ ਤੁਹਾਨੂੰ ਛੇੜਨ ਦਿਆ ਸੀ ਬਸ।
ਮੈਂ ਕੁੜੀ ਆ ਹੈ ਜਿਹੜਾ ਛੇੜਨ ਦਿਆ? ਹਾਂ, ਸ਼ਰੀਫੀ ਨਾਲ ਰਹਿਣਾ ਨਾ, ਇੱਥੇ ਰਹਿਣਾ ਪੈਣਾ। ਉਹ ਏਦਾਂ ਦੇ ਕੰਮ ਨਹੀਂ ਛੇੜ ਛਡਾਉਣ ਵਾਲੇ ਕਰਨੇ, ਮੈਂ ਛੇੜ ਪੈਂਦਾ ਨਾ ਕਈ ਵਾਰੀ।
ਭਾਜੀ, ਤੁਹਾਨੂੰ ਪਤਾ ਜਿਹੜੇ ਬੰਦੇ ਨੇ ਪੈਸੇ ਖਰਚਣੇ ਹੁੰਦੇ ਨੇ, ਕੱਲੀ ਕੱਲੀ ਚੀਜ਼ ਪੁੱਛਣੀ ਹੁੰਦੀ ਆ।
ਕੱਲੀ ਕੱਲੀ ਪੁੱਛਣੀ ਹੈ, ਕੀ ਗੱਲ ਕੱਲੀ ਕੱਲੀ ਨੂੰ ਪਹਿਲੇ ਲਾਈਨ 'ਚ ਖੜਾ ਛੱਡੀਏ ਵੀ ਇਹਨੇ ਸਵਾਲ ਪੁੱਛਣੇ, ਕੱਲੇ ਕੱਲੇ ਜਵਾਬ ਦਿਓ।
ਨਹੀਂ ਨਹੀਂ ਭਾਜੀ, ਮੇਰਾ ਡਨ, ਮੈਂ ਡਨ। ਮੈਂ ਆਪਣਾ ਸਮਾਨ ਲੈ ਆਵਾਂ ਇਹ ਤੋਂ?
ਆ ਆਸਮਾਨ ਲਓ, ਪਹਿਲੇ ਉਹ ਈ ਟ੍ਰਾਂਸਫਰ ਕਰ ਦਿਓ ਪੰਦਰਾਂ ਸੌ, ਫਸਟ ਐਂਡ ਲਾਸਟ ਤਿੰਨ ਹਜ਼ਾਰ ਕਰ ਦਿਓ।
ਭਾਜੀ, ਤੁਸੀਂ market place first and last ਤੇ ਕਿਹਾ ਨਹੀਂ ਸੀ?
ਹੁਣ ਕਹਿ ਤਾ ਨਾ ਤੁਹਾਨੂੰ, ਮਾਰਕੀਟ ਪਲੇਸ ਸਾਰੀਆਂ ਗੱਲਾਂ ਦੱਸਣੀਆਂ ਜ਼ਰੂਰੀ ਹੁੰਦੀਆਂ, ਗਾਹਕ ਨਹੀਂ ਘੇਰ ਕੇ ਲਿਆਉਣਾ ਹੁੰਦਾ।
ਆ ਭਾਜੀ, ਕਰਤੇ ਜੀ।
ਆਈਡੀ ਲਈ ਨਹੀਂ, ਕਿੱਥੋਂ ਕਰਤੇ? ਆ ਫੜ ਆਈਡੀ, ਚੱਲ ਆ ਕਰਤੇ ਇੱਥੇ।
ਚੈੱਕ ਕਰ ਲਓ ਭਾਜੀ।
ਅਜੇ ਇੱਥੋਂ ਕੋਈ ਹੈ ਨਹੀਂ ਆਦਾ, ਚੈੱਕ ਹੀ ਕਰਾਂ। ਹਾਂ ਠੀਕ ਹੈ ਭਾਜੀ, ਲੈ ਆਓ ਸਮਾਨ। ਠੀਕ ਹੈ,
ਵੇ ਅੱਖਰ ਪੂਰੇ ਵੇਖ ਲਓ।
ਪੈਸੇ ਚੈੱਕ ਕਰ ਲੈਂਦੋ ਫਿਰ, ਪੂਰੇ ਆ, ਅੱਖਰ ਭਾਵੇਂ ਘੱਟ ਆ ਜਾਣ ਮਾਸਾ। ਹਾਂ, ਪੰਦਰਾਂ ਸੌ ਤੇ ਪੰਦਰਾਂ ਸੌ, ਤਿੰਨ ਹਜ਼ਾਰ ਕਰਤਾ ਭਾਜੀ।
ਇਹੀ ਲੱਗਦਾ ਮੈਨੂੰ। ਸਤਿ ਸ਼੍ਰੀ ਅਕਾਲ ਭਾਈ, ਇੱਧਰ ਇੱਧਰ ਇੱਧਰ, ਮੈਂ ਇੱਧਰ ਹੀ।
ਸਤਿ ਸ੍ਰੀ ਅਕਾਲ ਜੀ, ਇੱਧਰ ਆਓ ਨਾ ਫਿਰ, ਬਾਲਾ ਪਿੱਛੇ ਨਹੀਂ ਖਲੋਈ ਜਾਂਦਾ ਬੂਆ ਸਾਡਾ ਇੱਥੇ, ਤੁਸੀਂ ਇੱਥੇ ਖਲੋਤੇ ਜੇ ਚੰਗਾ ਥੋੜੀ ਲੱਗਦਾ ਆ।
ਭਾਜੀ, ਮੈਂ ਤੁਹਾਡੀ ਐਡ ਵੇਖੀ ਸੀ ਮਾਰਕੀਟ ਪਲੇਸ ਤੇ, ਤੁਹਾਡੇ ਕੋਲ ਰੂਮ ਖਾਲੀ ਹੈਗਾ ਇੱਕ?
ਅ ਕਿਰਾਇਆ ਕਰੋਇਆ ਦੇ ਦੋਗੇ? ਕੰਮ ਕੀ ਕਰਦੇ ਜੇ?
ਭਾਜੀ, ਮੈਂ ਗੱਡੀਆਂ ਸਾਫ਼ ਕਰਦਾ ਵਾਂ ਡਰਾਈਵੇ ਤੇ ਜਾ ਕੇ ਲੋਕਾਂ ਦੀਆਂ।
ਆਪਦੀਆਂ ਨਹੀਂ ਕਰਦੇ, ਲੋਕਾਂ ਦੀਆਂ ਕਰਦੇ ਜੇ?
ਭਾਜੀ, ਆਪਦੀ ਹਲੇ ਲਈ ਨਹੀਂ ਨਾ।
ਅੱਛਾ, ਲੋਕਾਂ ਦੀਆਂ ਕਰਦੇ ਜੀ।
ਹਾਂਜੀ ਹਾਂਜੀ, ਜੇ ਤੁਹਾਡੀ ਗੱਡੀ ਹੈਗੀ ਤੇ ਮੈਂ ਵੀ ਸਾਫ਼ ਕਰਦਿਆ ਕਰੂੰਗਾ।
ਨਹੀਂ ਵੀਰੇ, ਅਸੀਂ ਆਪਣਾ ਕਿਰਾਇਆ ਸਾ- ਸਾਰਾ ਤੁਹਾਨੂੰ ਗੱਡੀਆਂ ਸਾਫ਼ ਕਰਾ ਕੇ ਥੋੜੀ ਘਟਾ ਦੇਣਾ। ਰੁਪਈਆ ਲੱਗੂਗਾ ਦੋ ਹਜ਼ਾਰ ਡਾਲਰ। ਰੂਮ ਸਾਡੇ ਕੋਲ ਹੈਗਾ, ਮਿਲ ਜੂਗਾ।
ਪਰ ਭਾਜੀ, ਤੁਸੀਂ ਉੱਥੇ ਤੇ ਘੱਟ ਲਿਖਿਆ ਸੀ ਪ੍ਰਾਈਸ।
ਉੱਥੇ ਬਸ ਗਾਹਕ ਖਿੱਚਣ ਦੇ ਮਾਰੇ ਲਿਖਿਆ ਸੀ, ਹੁਣ ਆ ਗਏ ਜੇ ਤੇ ਹੁਣ ਅਸੀਂ ਦੋ ਹਜ਼ਾਰ ਲੈਣਾ, ਕਰ ਲਓ ਜੋ ਕਰਨਾ।
ਭਾਜੀ, ਇਹ ਧੱਕਾ ਨਹੀਂ ਆ?
ਨਹੀਂ, ਧੱਕਾ ਨਹੀਂ ਭਾਜੀ, ਨਾ ਇਨਸਾਫੀ ਵੀ ਨਹੀਂ ਆ, ਬਸ ਜੈਨੂਅਨ ਪ੍ਰਾਈਸ ਆ, ਕੋਈ ਗੱਲ ਨਹੀਂ। ਦੋ ਹਜ਼ਾਰ ਡਾਲਰ ਲੱਗੂਗਾ ਭਾਜੀ ਤੇ ਪਰਸਨਲ ਰੂਮ ਹੋਊਗਾ, ਗੱਦਾ ਤੁਹਾਨੂੰ ਵਿੱਚ ਦੇਵਾਂਗੇ, ਅਲਮਾਰੀ ਤੁਹਾਨੂੰ ਵਿੱਚ ਦੇਵਾਂਗੇ, ਕਿਸੇ ਦੀ ਇੰਟਰਫੇਅਰ ਨਹੀਂ ਹੋਊਗੀ ਵਿੱਚ।
ਭਾਜੀ, ਉਸ ਤਰ੍ਹਾਂ ਇਹ ਮਾਰਕੀਟ ਦੇ ਵਿੱਚ ਇੰਨਾ ਰੇਟ ਨਹੀਂ ਹੈਗਾ, ਪਰ ਇਹ ਚੱਕਰ ਆ ਵੀ ਹੁਣ ਅਸੀਂ ਬਾ- ਬਹੁਤ ਜਗ੍ਹਾ ਸਾਡੇ ਕੋਲ ਟਾਈਮ ਘੱਟ ਆ, ਹੁਣ ਸਾਨੂੰ ਲੈਣਾ ਹੀ ਪੈਣਾ ਵਾ।
ਤੇ ਲੈਣਾ ਪੈਣਾ ਫਿਰ ਸਾਨੂੰ ਈ ਟ੍ਰਾਂਸਫਰ ਕਰੋ। ਜੇ ਕਮਰਾ ਵੇਖਣਾ ਉਹ ਵਿਖਾ ਲਿਓ ਨਾ, ਜੇ ਨਹੀਂ ਵੇਖਣਾ ਤੇ ਬਸ ਸਮਾਨ ਲਿਆਓ, ਸਿੱਧਾ ਕਮਰਾ ਹੀ ਵੇਖੋ। ਜਿਹੜਾ ਤੁਸੀਂ ਫੋਟੋਆਂ 'ਚ ਵੇਖਣਾ ਸੇਮ ਉਦਾਂ ਹੀ ਆ ਕਮਰਾ।
ਭਾਜੀ, ਸਮਾਨ ਤੇ ਮੈਂ ਬਾਅਦ ਚੋਂ ਲਿਆਉਂਗਾ ਨਾ, ਪਹਿਲਾਂ ਮੈਂ ਰੂਮ ਤੇ ਚੈੱਕ ਕਰ ਲਾਂ।
ਮੈਂ ਕਹਿੰਦਾ ਯਕੀਨ ਨਹੀਂ ਆ, ਤੂੰ ਸਮਾਨ ਲਿਆ ਯਾਰ, ਐਵੇਂ ਟਾਈਮ ਖਰਾਬ ਕਰਨਾ। ਪਹਿਲਾਂ ਰੂਮ ਵੇਖੇਗਾ, ਫਿਰ ਰੂਮ ਵੇਖ ਕੇ ਥੱਲੇ ਆਏਗਾ, ਥੱਲੇ ਵੇਖ ਕੇ ਮੁੜ ਕੇ ਸਮਾਨ ਲੈਣ ਜਾਏਗਾ, ਸਮਾਨ ਲੈ ਕੇ ਤੂੰ ਫਿਰ ਆਏਗਾ, ਫਿਰ ਆ ਕੇ ਤੂੰ ਰੂਮ ਵੇਖਣ ਜਾਏਗਾ। ਉਹ ਤੋਂ ਚੰਗਾ ਨਹੀਂ ਆ ਤੂੰ ਬਸ ਸਮਾਨ ਲਿਆ, ਸਮਾਨ ਸਿੱਧਾ ਤੂੰ ਰੂਮ 'ਚ ਰੱਖ, ਰੂਮ ਤੇ ਉਹੀ ਹੈ ਜਿਹੜਾ ਤੂੰ ਮੋਬਾਈਲ ਦੇ ਵਿੱਚ ਵੇਖਿਆ ਮਾਰਕੀਟ ਪਲੇਸ ਤੇ।
ਭਾਜੀ, ਮੋਬਾਈਲ ਦੇ ਵਿੱਚ ਤੇ ਆਪਾਂ ਬੜਾ ਕੁਝ ਵੇਖ ਲੈਂਦੇ ਆ, ਉਹਦੇ ਵਿੱਚ ਤੇ ਕੁਝ ਹੋਰ ਵਿਖਾਉਂਦਾ ਵਾ, ਪਰ ਅਸਲੀ ਵਿੱਚ ਕੁਝ ਹੋਰ ਹੁੰਦਾ ਵਾ। ਉਹਦੇ ਵਿੱਚ ਤੇ ਰੂਮ ਤੁਹਾਡਾ ਬਹੁਤ ਵੱਡਾ ਦਿਖਾਉਂਦਾ ਵਾ, ਹੋ ਸਕਦਾ ਛੋਟਾ ਜਿਹਾ ਹੋਵੇ, ਮੇਰਾ ਸਮਾਨ ਨਾ ਉਹਦੇ ਵਿੱਚ ਪੂਰਾ ਹੋਵੇ।
ਬਸ ਤੁਸੀਂ ਸਮਾਨ ਲਿਆਓ।
ਭਾਜੀ, ਮੈਂ ਸਮਾਨ ਤੇ ਲੈ ਆਉਂਗਾ, ਮੈਂ ਪੈਸੇ ਵੀ ਤੁਹਾਨੂੰ ਦੇ ਦਿੰਦਾ ਵਾ, ਪਰ ਮੈਂ ਪਹਿਲਾਂ ਰੂਮ ਚੈੱਕ ਕਰਨਾ ਵਾ।
ਰੂਮ ਚੈੱਕ ਕਰਾ ਦੇਣਾ ਫਿਰ ਡਾਲਰ ਮੈਂ ਦੋ ਹਜ਼ਾਰ ਲਾਣਾ ਹੀ।
ਭਾਜੀ ਮੈਂ ਦਊਂਗਾ, ਹੋ ਸਕਦਾ ਤਾਂ ਚੂਹੇ ਭੁੜਕਦੇ ਹੋਣ।
ਚੂਹੇ ਭੁੜਕਣ ਤੇ ਹੋਣ ਤੇ ਤਾਂ ਫਿਰ ਦੋ ਹਜ਼ਾਰ ਦੇ ਵਿੱਚ ਤੁਹਾਨੂੰ ਮਿਸ ਪੂਜਾ ਨਚਾ ਦਈਏ। ਚੱਲ ਆ ਮੇਰਾ ਵੀਰ ਵਿਖਾਵਾਂ।
ਇਹਦਾ ਮਤਲਬ ਚੂਹੇ ਹੈਗੇ ਉੱਥੇ।
ਮੈਂ ਵੇਖਿਆ ਨਹੀਂ ਕਦੀ, ਕੋਈ ਗੱਲ ਨਹੀਂ ਅੱਜ ਵੇਖ।
ਭਾਜੀ ਜੇ ਚੂਹੇ ਹੈਗੇ ਤਾਂ ਮੈਨੂੰ ਰੇਟ ਘੱਟ ਕਰੋ।
ਫੇਰ ਭਾਜੀ ਯਾਰ ਚੂਹੇ ਦੇ ਦਿਆ ਕਰਨਗੇ, ਯਾਰ ਤੁਸੀਂ ਦੇ ਦਿਆ ਕਰੋ, ਹੋਰ ਕੀ ਆ। ਮਨਾ ਲਿਓ ਚੂਹਿਆਂ ਨੂੰ ਪਹਿਲੇ।
ਪੱਕੀ ਗੱਲ? ਤੁਸੀਂ ਮਨਾ ਲਓ ਨਾ, ਉਹਨਾਂ ਦਾ ਐਗਰੀਮੈਂਟ ਕਰਵਾ ਲਿਓ ਉਹਨਾਂ ਕੋਲ।
ਭਾਜੀ ਰੂਮ 'ਚ ਤੁਹਾਡੇ ਨਾਲ ਰਿਹਾ ਕਰਨੇ ਆ, ਮਨਾਉਣ ਦਾ ਫਰਜ਼ ਤੁਹਾਡਾ ਭਾਜੀ। ਉਹ ਐਡ ਸਾਡੀ ਮਾਰਕੀਟ ਪਲੇਸ ਤੋਂ ਵੇਖ ਕੇ ਨਹੀਂ ਆਏ, ਉਹ ਡਾਇਰੈਕਟ ਰੋਡਾ ਥਾਣੀ ਆਏ ਆ, ਤੇ ਉਹਨਾਂ ਕਿਰਾਏ ਦੀ ਗੱਲ ਤੁਸੀਂ ਕਰਨੀ ਆ।
ਪਰ ਭਾਜੀ ਮੈਨੂੰ ਪਤਾ ਤਾਂ ਲੱਗੇ ਕਿੰਨੇ ਰਹਿੰਦੇ ਆ।
ਉਦੋਂ ਉੱਥੇ ਜਾ ਕੇ ਪਤਾ ਲੱਗੂ ਨਾ, ਜਿੰਨੇ ਰੋਏ ਉਹਦੇ ਚੂਹਿਆਂ 'ਚ ਤੁਹਾਡਾ ਕਿਰਾਇਆ ਡਿਵਾਈਡ ਹੋ ਜਾਣਾ ਆ। ਜੇ ਮੰਨ ਲਓ ਚਾਰ ਰਹਿੰਦੇ ਹੋਣੇ ਫਿਰ ਪੰਜ ਸੌ ਪੰਜ ਸੌ ਆਊਗਾ, ਤੇ ਜੇ ਤਾਂ ਦੋ ਰਹਿੰਦੇ ਹੋਣੇ ਫਿਰ ਹਜ਼ਾਰ ਹਜ਼ਾਰ ਆਊਗਾ।
ਪਰ ਭਾਜੀ ਫਿਰ ਮੈਂ ਬੈੱਡ ਆਪਣਾ ਵੱਖਰਾ ਲਾਉਣਾ, ਉਹਨਾਂ ਦਾ ਬੈੱਡ ਵੱਖਰਾ ਹੋਣਾ ਚਾਹੀਦਾ ਚੂਹਿਆਂ ਦਾ।
ਉਹਨੇ ਰੋਡ 'ਚ ਹੀ ਰਹਿਣਾ ਵੀਰ, ਆ ਜਾ।
ਚਲੋ ਫਿਰ ਚੱਲੀਏ, ਵੇਖ ਲਈਏ ਆ।
ਉਹ ਨਾ ਸਾਲਾ ਸਮਾਨ ਲੈ ਕੇ ਆ ਜੇ। ਆ ਜਾਓ ਭਾਜੀ, ਆ ਅਲੀਸ਼ਾਨ ਰੂਮ ਜੇ, ਆ ਅਲਮਾਰੀ ਦੇਵਾਂਗੇ, ਆ ਬੈੱਡ ਦੇਵਾਂਗੇ, ਆ ਚਾਦਰ ਦੇਵਾਂਗੇ, ਆ ਸਰ੍ਹਾਣਾ ਦੇਵਾਂਗੇ ਤੇ ਆ ਰੂਮ ਦੇਵਾਂਗੇ, ਤੇ ਤੁਸੀਂ ਸਾਨੂੰ ਦੋ ਹਜ਼ਾਰ ਕਿਰਾਇਆ ਦੇਣਾ ਹੈ।
ਭਾਜੀ ਉਹ ਤੇ ਗੱਲ ਠੀਕ ਹੈ, ਚੂਹੇ ਕਿੱਧਰ ਗਿਆ ਹੁਣ?
ਚੂਹਿਆਂ ਨਾਲ ਭਾਜੀ ਗੱਲ ਕਰ ਲਿਓ ਨਾ, ਉਹ ਕੀ ਪਤਾ ਸ਼ਿਫਟ ਤੇ ਗਿਆ ਹੁਣ, ਸ਼ਾਮੀ ਆਉਣਾ ਵਾਪਸ।
ਤੁਸੀਂ ਇੰਝ ਕਰੋ, ਮੈਨੂੰ ਨੰਬਰ ਸ਼ੇਅਰ ਕਰ ਦਿਓ ਉਹਨਾਂ ਦਾ।
ਕੋਈ ਗੱਲ ਨਹੀਂ ਭਾਜੀ, ਉਹਨਾਂ ਨੇ ਆਪ ਹੀ ਆਣ ਕੇ ਕਰਕੇ ਦੇ ਦੇਣਾ ਤੁਹਾਨੂੰ।
ਤੁਹਾਡੇ ਕੋਲ ਨੰਬਰ ਹੈਗਾ ਉਹਨਾਂ ਦਾ ਕਿ ਨਹੀਂ?
ਨਹੀਂ ਮੇਰੇ ਕੋਲ ਨਹੀਂ ਹੈਗਾ, ਤੁਹਾਨੂੰ ਕਹਿਣਾ ਵੀ ਉਹ ਤੇ ਫਿਰ ਹੁਣ ਖੁੱਡਾ ਥਾਣੀ ਆਉਂਦੇ ਆ ਨਾ, ਕੀ ਪਤਾ ਵੈਂਟ ਥਾਣੀ ਆ ਜਾਣ।
ਪਰ ਭਾਜੀ ਇਹ ਵੀ ਤਾਂ ਪਤਾ ਲੱਗਣਾ ਚਾਹੀਦਾ ਵੀ ਇੱਕ ਕੇ ਦੋ ਆ ਕਿ ਚਾਰ ਕੇ ਪੰਜ ਕੇ ਦਸ ਆ, ਫਿਰ ਉਸੇ ਹਿਸਾਬ ਨਾਲ ਮੈਂ ਰੈਂਟ ਘਟਾਊਂਗਾ ਨਾ।
ਭਾਜੀ ਭਾਜੀ ਤੁਸੀਂ ਕਿਰਾਇਆ ਦੇ ਦਿਓ, ਜਿੰਨੇ ਚੂਹੇ ਆਉਣਗੇ ਉਸ ਹਿਸਾਬ ਨਾਲ ਡਿਵਾਈਡ ਕਰ ਲਾਂਗੇ, ਕੋਈ ਗੱਲ ਨਹੀਂ। ਬਾਕੀ ਉਹਨਾਂ ਕੋਲ ਮੈਂ ਲੈ ਕੇ ਤੁਹਾਨੂੰ ਦੇ ਦੂੰਗਾ, ਦੋ ਹਜ਼ਾਰ ਦੇ ਦਿਓ ਬਸ। ਉਹ ਮੁੰਡਾ ਆਉਣ ਵਾਲਾ ਜੇ
ਕਿਹੜਾ ਮੁੰਡਾ ਆਉਣ ਵਾਲਾ ਭਾਜੀ?
ਆਪਣਾ ਮੁੰਡਾ, ਮਤਲਬ ਸਮਾਨ ਲੈ ਕੇ, ਮਤਲਬ ਪਕੌੜੇ ਮੰਗਾਏ ਨਾ, ਮੈਂ ਕਿਹਾ ਨਵੇਂ ਕਿਰਾਏਦਾਰ ਆਉਣੇ ਆ, ਪਕੌੜੇ ਪਕੌੜੇ ਖਵਾਵਾਂਗੇ। ਦੋ
ਭਾਜੀ ਤੁਸੀਂ ਕਿੰਨਾ ਧਿਆਨ ਰੱਖਦੇ ਆਪਣੇ ਹੈ ਗਾਹਕਾਂ ਦਾ।
ਹਾਂਜੀ ਤੁਸੀਂ ਸਾਡਾ ਧਿਆਨ ਰੱਖ।
ਤੁਸੀਂ ਮੇਰੇ ਤੁਸੀਂ ਮੇਰੇ ਵਾਸਤੇ ਪਕੌੜੇ ਮੰਗਾਏ ਆ?
ਹਾਂਜੀ ਹਾਂਜੀ, ਤਾਂ ਮੁੰਡਾ ਭੇਜਿਆ ਬਸ, ਦੋ ਹਜ਼ਾਰ ਡਾਲਰ ਦੇ ਦਿਓ ਤੇ ਫਿਰ ਪਕੌੜੇ ਤੁਹਾਨੂੰ ਖਵਾਈਏ ਤੇ ਦੋ ਹਜ਼ਾਰ।
ਭਾਜੀ ਆਪਾਂ ਇੰਝ ਕਰਦੇ, ਮੁੰਡੇ ਦੀ ਪਹਿਲਾਂ ਵੇਟ ਕਰ ਲੈਂਦੇ, ਪਹਿਲਾਂ ਪਹਿਲਾਂ ਪਕੌੜੇ ਖਾ ਲਈਏ, ਫਿਰ ਦੇ ਦੂੰਗਾ ਰੈਂਟ।
ਨਹੀਂ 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 ਭਾਜੀ, ਪਹਿਲਾਂ ਆਪਾਂ ਸਗਨ ਵਾਲਾ ਕੰਮ ਕਰ ਲਈਏ, ਦੋ ਹਜ਼ਾਰ ਡਾਲਰ ਸੈਂਡ ਕਰ ਦਿਓ, ਬਾਅਦ 'ਚ ਤੁਹਾਨੂੰ ਖਵਾਉਂਦੇ ਆ।
ਭਾਜੀ ਆਪਣੀ ਆਈਡੀ ਦੱਸਿਓ।
ਆ ਜਾਈ ਉੱਤੇ ਰੱਖੀ, ਮੈਂ ਹੁਣੇ ਕਰਵਾਈ ਸੀ ਨਾ ਕਿਸੇ ਕੋ।
ਲਓ ਭਾਜੀ ਚੈੱਕ ਕਰੋ ਹੁਣ।
ਬਸ ਠੀਕ ਹੈ ਵੀਰੇ, ਤੁਸੀਂ ਸਮਾਨ ਲੈ ਆਓ, ਕੋਈ ਨਹੀਂ ਮੈਂ ਪਕੌੜੇ ਇੱਥੇ ਰੱਖਦਾ ਸਜਾ ਕੇ।
ਭਾਜੀ ਠ- ਠੰਡੇ ਹੋ ਜਾਣੇ ਆ।
ਵਿਆਹ ਵਿਆਹ ਵਾਂਗੂ ਖਾਇਓ, ਇੱਥੋਂ ਪਲੇਟ ਚੱਕੀ, ਪਕੌੜੇ ਪਾਏ, ਸਮੋਸੇ ਪਾਏ, ਪਨੀਰ ਵਾਲੇ ਪਕੌੜੇ ਤੇ ਖਾਇਓ।
ਭਾਜੀ ਰਸੀਦ ਦੇ ਦਿਓ ਮੈਨੂੰ।
ਰਸੀਦ ਕੋਈ ਗੱਲ ਨਹੀਂ, ਈ ਟ੍ਰਾਂਸਫਰ ਆ ਗਏ, ਰਸੀਦਾਂ ਰਸੀਦਾਂ ਹੁਣ ਤੇ ਤੁਹਾਡੇ ਕੋਲ ਹੀ ਰਿਹਾ ਕਰਨਾ। ਲਿਆਓ ਸਮਾਨ, ਜਾਓ ਨਿਕਲੀਏ ਟਾਈਮ ਸਿਰ।
ਪਰ ਭਾਜੀ ਪਕੌੜੇ ਨਹੀਂ ਆਏ ਤੱਕ।
ਪਕੌੜੇ ਭਾਜੀ ਸਮਾਨ ਲੈ ਕੇ ਤੁਸੀਂ ਜਦੋਂ ਸਜਾਓਗੇ ਨਾ ਉਦੋਂ ਪਕੌੜੇ ਆ ਜਾਣੇ ਆ।
ਪੱਕਾ?
ਪੱਕਾ ਭਾਜੀ ਪੱਕਾ।
ਚਲ ਮੈਂ ਸਮਾਨ ਲੈ ਕੇ ਆਉਣਾ ਹੈ।
ਹਾਂ ਲੈ ਆਓ ਲੈ ਆਓ।
ਤੁਹਾਡਾ ਪਸੀਨਾ ਕਾਹਤੋਂ ਆਉਂਦਾ ਤੁਹਾਨੂੰ?
ਵਾਹ ਭਾਜੀ, ਦੋ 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 ਹਜ਼ਾਰ ਆ, ਇਕੱਠੀ ਰਕਮ ਨਹੀਂ ਨਾ ਕਦੀ ਵੇਖੀ ਭਾਜੀ, ਤਾਂ ਕਰਕੇ ਮ- ਭਾਰੀ ਰਕਮ ਹੈ ਨਾ, ਸਾਂਭਣੀ ਔਖੀ ਹੋ ਜਾਂਦੀ ਹੈ ਬੈਂਕ 'ਚ।
ਭਾਜੀ ਇਹ ਪੱਕਾ ਰੂਮ ਤੁਹਾਡਾ ਹੀ ਹੈ ਨਾ?
ਲੈ ਭਾਜੀ ਦੱਸ ਹੱਦ ਹੋ ਗਈ ਹੈ। ਠੀਕ ਹੈ ਭਾਜੀ, ਜੇ ਨਹੀਂ ਯਕੀਨ ਤੁਹਾਨੂੰ ਤੁਹਾਡੇ ਪੈਸੇ ਵਾਪਸ ਕਰ ਦੇਣੇ।
ਨਹੀਂ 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 ਭਾਜੀ ਮੈਨੂੰ ਯਕੀਨ ਨਹੀਂ ਨਹੀਂ ਭਾਜੀ ਯਕੀਨ ਹੈ ਮੈਨੂੰ, ਯਕੀਨ ਭਾਜੀ ਨਹੀਂ ਨਹੀਂ ਯਕੀਨ ਹੈ ਬਸ ਮੈਨੂੰ ਯਕੀਨ ਯਕੀਨ ਹੈ ਭਾਜੀ।
ਨਹੀਂ ਕਰ ਦਿੰਦੇ ਭਾਜੀ, ਨਹੀਂ ਭਾਜੀ ਕਰ ਦਿੰਦੇ।
ਮੈਂ ਹੁਣੇ ਸਮਾਨ ਲੈ ਕੇ ਆਉਣਾ।
ਲੈ ਆਓ।
ਰੂਮ ਕਿੱਡਾ ਘੈਂਟ ਮਿਲ ਗਿਆ ਯਾਰ।
ਇੱਥੇ ਮੈਂ ਟੰਗੂੰਗਾ ਆਪਣੀ ਫੋਟੋ, ਇੱਥੇ ਮੈਂ ਸੀਨਰੀ ਟੰਗ ਦੇਣੀ ਆ। ਆ ਮੇਰਾ ਬੈੱਡ, ਆ ਮੇਰੀ ਅਲਮਾਰੀ, ਆ ਹਾ ਹਾ ਹਾ, ਚਾਰੋਂ ਪਾਸੇ ਰੌਣਕ ਹੀ ਰੌਣਕ ਆ।
ਰੂਮ ਬੜਾ ਘੈਂਟ। ਇੱਥੇ ਵੀ ਮੈਂ ਵੀ ਮੈਂ ਆਪਣੀ ਫੋਟੋ ਟੰਗੂਗਾ, ਇੱਥੇ ਮੈਂ ਲਾਉਂਗਾ ਮੰਮੀ ਦੀ ਫੋਟੋ। ਠੀਕ ਆ, ਚੱਲ ਵੀਰ, ਆਪਣਾ ਸਮਾਨ ਕੱਢ ਲੈ ਛੇਤੀ, ਮੈਂ ਲੇਟ ਹੁੰਦਿਆ ਵਾਂ।
ਉਹ ਉਹ ਭਾਜੀ, ਕਿਹੜਾ ਸਮਾਨ? ਹੁਣੇ ਤੇ ਮੈਂ ਕਮਰੇ ਦੇ ਅੰਦਰ ਐਂਟਰ ਹੋਇਆ ਵਾਂ। ਕਿਹੜਾ ਸਮਾਨ?
ਤੂੰ ਕਮ ਤੂੰ ਕਮਰੇ ਦੇ ਅੰਦਰ ਐਂਟਰ ਆਇਆ, ਤੂੰ ਜਾ ਭਰਾਵਾ, ਮੈਂ ਇੱਥੇ ਆਇਆ ਵਾਂ ਨਵਾਂ ਕਿਰਾਏਦਾਰ।
ਉਹ ਭਾਜੀ, ਮੈਂ ਆਇਆ ਨਵਾਂ ਕਿਰਾਏਦਾਰ, ਮੈਂ ਪੈਸੇ ਦਿੱਤੇ ਉਹਨੂੰ।
ਕਦੋਂ ਦਿੱਤੇ ਤੂੰ ਪੈਸੇ ਨੂੰ?
ਭਾਈ, ਹੁਣੇ ਅੱਧੇ ਘੰਟੇ ਪਹਿਲੇ।
ਪੰਦਰਾਂ ਮਿੰਟ ਤੋਂ ਪਹਿਲਾਂ ਮੈਂ ਦੇ ਗਿਆ ਉਹਨੂੰ ਪੈਸੇ ਟੋਪੀ ਵਾਲੇ ਮੁੰਡੇ ਨੂੰ।
ਤੇ ਉਹ ਤੋਂ ਪੰਦਰਾਂ ਮਿੰਟ ਪਹਿਲੇ ਮੈਂ ਦਿੱਤੇ।
ਟੋਪੀ ਵਾਲੇ ਮੁੰਡੇ ਨੂੰ ਦਿੱਤੇ ਸੀ?
ਆਹੋ।
ਕਿੰਨੇ ਦਿੱਤੇ ਸੀ?
ਭਾਈ, ਤਿੰਨ ਹਜ਼ਾਰ। ਭਾ- ਆਹੋ।
ਫਸਟ ਲਾਸਟ ਠੱਗੀ ਮਰਾ ਲਈ ਮਾਮਾ ਤੂੰ। ਮੈਂ ਬਸ ਇੱਕੋ ਦਿੱਤਾ ਉਹਨੂੰ ਕਿਰਾਇਆ ਦੋ ਹਜ਼ਾਰ ਹੀ।
ਤੇ ਤੇਰਾ ਕਿਹੜਾ ਵਾਪਸ ਆਣਾ ਵਾ?
ਉਹ ਸਾਡੇ ਪੈਸੇ ਵਾਪਸ ਕਰਕੇ ਜਾ।
ਮੇਰਾ ਤਿੰਨ ਹਜ਼ਾਰ।
ਮੇਰਾ ਦੋ ਹਜ਼ਾਰ। ਹੁਣ ਤੇ ਬਾਪੂ ਕੋਲ ਲੈ ਲਿਓ ਵਾਪਸ। ਚਲਾ ਬਾਪੂ ਨੂੰ ਘੇਰੀਏ।
ਬਾਪੂ ਕਿਹੜਾ?
ਪਰ ਪੈਸੇ ਜੇ ਨਹੀਂ ਲਿਆ, ਚਲ ਆ ਇਹਦੇ ਮਗਰ ਚੱਲੀਏ।